ਸਤਿ ਸ਼੍ਰੀ ਅਕਾਲ ਦੋਸਤੋ, Easy Deal Service ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦੇ ਵਿੱਚ ਇੱਕ ਨਵੀਂ ਕੋਠੀ ਦਿਖਾਉਣ ਜਾ ਰਹੇ ਹਾਂ, ਜਿਹੜੀ ਕਿ ਸ਼ਹੀਦ ਭਗਤ ਸਿੰਘ ਕਲੋਨੀ, ਗਲੀ ਨੰਬਰ 11 ਦੇ ਵਿੱਚ ਹੈ। ਨੀਅਰ ਬਾਈ ਇਹਦੇ NH 7 ਤੇ ਨੀਅਰ ਬਾਈ ਬੱਸ ਸਟੈਂਡ ਬਿਲਕੁਲ ਨੇੜੇ ਪੈਂਦਾ ਹੈ। ਪੂਰੇ ਕਰਾਊਡ ਏਰੀਏ ਦੇ ਵਿੱਚ ਇਹ ਜਿਹੜੀ ਕੋਠੀ ਹੈ, ਬਾਹਰ ਜਿਹੜੀ 22 ਫੁੱਟ ਦੀ ਗਲੀ ਹੈ। ਸੋ ਜਿਹੜੇ ਮੇਰੇ ਪਿੱਛੇ ਤੁਸੀਂ ਕੋਠੀ ਦੇਖ ਰਹੇ ਹੋ, ਇਹਦਾ ਸਾਈਜ਼ ਹੈ 24 ਫੁੱਟ ਬਾਈ 60 ਫੁੱਟ। ਇਹਦੇ ਅੰਦਰ ਕੀ ਕੁਝ ਬਣਿਆ ਹੋਇਆ, ਆਪਾਂ ਪੂਰਾ ਤੁਹਾਨੂੰ ਜਿਹੜਾ ਅੰਦਰ ਲਿਜਾ ਕੇ ਦਿਖਾਵਾਂਗੇ। ਇੱਕ ਵਾਰੀ ਤੁਸੀਂ ਜਿਹੜੇ ਬਾਹਰਲੇ ਵਿਊ ਆ, ਡਰੋਨ ਸ਼ਾਟ ਆਪਣੇ, ਉਹ ਤੁਸੀਂ ਚੈੱਕ ਕਰ ਲਓ। ਆਪਾਂ ਫਿਰ ਅੰਦਰੋਂ ਤੁਹਾਨੂੰ ਵੀਡੀਓ ਦਿਖਾਵਾਂਗੇ। ਆਜੋ, ਅੰਦਰ ਚੱਲਦੇ ਹਾਂ।
ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਜਿਹੜਾ ਕੋਠੀ ਦਾ ਮੇਨ ਐਂਟਰੀ ਗੇਟ ਹੈ, ਉਹਦੇ ਬਾਰੇ ਜਾਣਕਾਰੀ ਦੇ ਦਈਏ। ਸਟੀਲ ਪਲੱਸ ਲੂਵਰ ਵਰਕ, ਅੱਜ ਕਿਹੜੇ ਜਿਹੜੇ ਲੇਟੈਸਟ ਜਿਹੜੇ ਡੋਰ ਚੱਲਦੇ ਆ, ਉਹ ਲਾਇਆ ਹੋਇਆ। 50 ਤੋਂ 60 ਹਜ਼ਾਰ ਰੁਪਏ ਕਾਸਟਿੰਗ ਹੈ ਇਹਦੀ। ਇਸ ਤੋਂ ਬਾਅਦ ਜਿਹੜੇ ਪਿੱਲਰਾਂ ਤੇ ਜਿਹੜਾ ਪੱਥਰ ਲੱਗਿਆ ਹੋਇਆ, ਉਹ ਵੀ ਦੇਖੋ, ਟਾਇਲ ਵਰਕ ਬਹੁਤ ਸੋਹਣਾ ਹੋਇਆ ਹੋਇਆ। ਚੰਗਾ ਕਨਸੈਪਟ, ਨਕਸ਼ੇ ਦੇ ਹਿਸਾਬ ਨਾਲ ਬਣੀ ਹੋਈ ਇਹ ਕੋਠੀ ਹੈ। ਫਿਰ ਪੋਰਚ ਦੇ ਵਿੱਚ ਤੁਸੀਂ ਇੱਥੇ ਵੱਡੀ ਤੋਂ ਵੱਡੀ ਗੱਡੀ ਫੋਰਚੂਨਰ ਵੀ ਖੜ੍ਹਾ ਸਕਦੇ ਹੋ, ਇੰਨੀ ਸਪੇਸ ਹੈਗੀ ਹੈ ਇਹਦੇ ਵਿੱਚ। ਫਿਰ ਆਪਾਂ ਪਹਿਲਾਂ ਦਿਖਾਵਾਂਗੇ ਵਾਸ਼ਰੂਮ ਆ ਗਿਆ, ਫਿਰ ਵਾਸ਼ਿੰਗ ਏਰੀਆ ਆ ਗਿਆ। ਇੱਧਰਲੇ ਪਾਸੇ ਖੁੱਲ੍ਹੀ ਸਪੇਸਜ ਹੈ, ਟੂ ਵੀਲਰ ਵੀ ਤੁਸੀਂ ਇੱਥੇ ਦੋ ਤਿੰਨ ਖੜ੍ਹਾ ਸਕਦੇ ਹੋ। ਫਿਰ ਇਸ ਤੋਂ ਬਾਅਦ ਮੀਟਰ ਬਾਕਸ ਆ ਗਿਆ, ਇਹ ਵੀ ਵਧੀਆ ਤਰੀਕੇ ਨਾਲ ਕਵਰ ਕੀਤਾ ਹੋਇਆ। ਐਂਟਰਸ ਗੇਟ ਤੋਂ ਆਪਾਂ ਅੰਦਰ ਜਾਵਾਂਗੇ, ਲੌਬੀ ਦੇ ਵਿੱਚ ਤੁਹਾਨੂੰ ਲੈ ਕੇ ਚੱਲਦੇ ਹਾਂ। ਪਹਿਲਾਂ ਇੱਕ ਡੋਰ ਆ ਗਿਆ ਜਿਹੜਾ ਮਾਈਕਾ ਵਰਕ ਦਾ, ਫਿਰ ਡਰਾਇੰਗ ਰੂਮ ਆ ਗਿਆ। ਡਰਾਇੰਗ ਰੂਮ ਦੀ ਵੀ ਜਿਹੜੀ ਸਪੇਸ ਆ, ਬਹੁਤ ਖੁੱਲ੍ਹੀ ਡੁੱਲੀ ਆ। ਤੁਸੀਂ you type ਦਾ ਇੱਥੇ ਆਪਣਾ ਸੋਫਾ ਲਾ ਸਕਦੇ ਹੋ, ਤਾਂ ਵੀ ਸਪੇਸ ਕਾਫੀ ਬਚੂਗੀ। ਸੋ ਲੌਬੀ ਦੇ ਵਿੱਚ ਆ ਗਏ। ਲੌਬੀ ਦੇ ਵਿੱਚ ਵਾਸ਼ ਬੇਸਿਨ ਪਲੱਸ LED unit ਬਣਿਆ ਹੋਇਆ। ਇਹ ਇੱਕ ਗੱਲ ਦੱਸਣੀ ਜ਼ਰੂਰੀ ਹੈ ਵੀ ਕਸਟਮਰ ਨੇ ਇਹ ਕੋਠੀ ਬਣਾ ਕੇ ਸੇਲ ਕਰਨ ਲਈ ਨਹੀਂ ਬਣਾਈ ਸੀਗੀ, ਇਹ ਸਿਰਫ ਆਪਣੇ ਲਈ ਬਣਾਈ ਸੀ, ਪਰ ਉਹਨਾਂ ਦੀ ਜਿਹੜੀ ਸਰਕਾਰੀ ਜੋਬ ਹੋਣ ਕਰਕੇ ਟਰਾਂਸਫਰ ਹੋ ਗਈ, ਉਹਦੇ ਕਰਕੇ ਇਹ ਕੋਠੀ ਨੂੰ ਸੇਲ ਕਰ ਰਹੇ ਆ, ਹੋਰ ਕੋਈ ਕਾਰਨ ਨਹੀਂ। ਕੋਠੀ ਬਹੁਤ ਵਧੀਆ ਮਟੀਰੀਅਲ ਨਾਲ ਬਣੀ ਹੋਈ ਹੈ। ਸੋ ਕਿਚਨ ਦੇ ਵਿੱਚ ਵਧੀਆ ਮਾਈਕਾ ਵਰਕ ਹੋਇਆ ਹੋਇਆ, ਗ੍ਰੇ ਐਂਡ ਵਾਈਟ ਦਾ ਜਿਹੜਾ ਕੰਬੀਨੇਸ਼ਨ ਹੋਇਆ ਹੋਇਆ, ਦੋਨੋਂ ਸਾਈਡ ਅੰਦਰ ਬਾਹਰ ਮਾਈਕਾ ਲੱਗਿਆ ਹੋਇਆ। ਹਰੇਕ ਹਰੇਕ ਚੀਜ਼ ਤੁਹਾਡੀ ਜਿਹੜੀ ਇੱਥੇ ਹੈਗੀ ਹੈ, ਨੀਡ ਹੈ ਤੁਹਾਡੀ, ਉਹ ਪੂਰੀ ਹੋ ਜੂਗੀ। ਕਿਚਨ ਦੇ ਵਿੱਚ ਚੰਗੀ ਅਸੈਸਰੀ ਲੱਗੀ ਹੋਈ ਹੈ। ਸੋ ਆਪਾਂ ਹੁਣ ਇਸ ਤੋਂ ਬਾਅਦ ਪਹਿਲੇ ਬੈੱਡਰੂਮ ਦੇ ਵਿੱਚ ਐਂਟਰ ਕਰ ਰਹੇ ਹਾਂ। ਪਹਿਲੇ ਬੈੱਡਰੂਮ ਦੇ ਵਿੱਚ ਫਿਰ ਵਧੀਆ ਸਪੇਸ ਹੈ, 12 ਫੁੱਟ ਬਾਈ 13 ਫੁੱਟ ਦੇ ਰੂਮ ਆ ਗਏ। ਇਹਦੇ ਵਿੱਚ ਵਾਰਡਰੋਬ ਬਣਿਆ ਹੋਇਆ, ਵਾਰਡਰੋਬ ਤੁਹਾਨੂੰ ਵਿੱਚ ਮਿਲਣਾ। ਸੋ ਤੁਹਾਨੂੰ ਇੱਕ ਬੈੱਡ ਆਪਣੇ ਕੋਲੋਂ ਲਿਆ ਕੇ ਧਰਨਾ ਪੈਣਾ। ਸੋ ਇਹ ਚੰਗੀ ਸਪੇਸ ਵਾਲਾ ਵਾਰਡਰੋਬ ਬਣਿਆ ਹੋਇਆ, ਨਾਲ ਹੀ ਇਹਦੇ ਅਟੈਚ ਵਾਸ਼ਰੂਮ ਹੈ। ਜਿਹੜੀ ਟਾਈਲ ਵਰਕ ਹੈ, ਉਹ ਸੀਲਿੰਗ ਟੱਚ ਲੱਗੀ ਹੋਈ ਹੈ। ਵਧੀਆ ਇਹਦੇ ਵਿੱਚ ਅਸੈਸਰੀ ਲੱਗੀ ਹੋਈ ਹੈ, ਸੈਨੀਟਰੀ ਦਾ ਸਮਾਨ ਬਹੁਤ ਵਧੀਆ ਲੱਗਿਆ ਹੋਇਆ। ਇਸ ਤੋਂ ਬਾਅਦ ਆਪਾਂ ਬੈਕ ਤੇ ਚੱਲਦੇ ਹਾਂ। ਬੈਕ ਤੇ ਇੱਥੇ ਖੁੱਲ੍ਹੀ ਸਪੇਸ ਆ ਗਈ ਵਾਸ਼ਿੰਗ ਏਰੀਏ ਦੀ, ਪਲੱਸ ਉੱਪਰ ਜਾਲ ਦਿੱਤਾ ਹੋਇਆ ਖੁੱਲ੍ਹੀ ਹਵਾ ਔਰ ਧੁੱਪ ਦੇ ਲਈ। ਸੋ ਆਪਾਂ ਇਸ ਤੋਂ ਬਾਅਦ ਦੂਸਰੇ ਬੈੱਡਰੂਮ ਦੇ ਵਿੱਚ ਚੱਲਦੇ ਹਾਂ। ਦੂਸਰਾ ਬੈੱਡਰੂਮ ਵੀ ਸੇਮ ਤਰੀਕੇ ਨਾਲ ਖੁੱਲ੍ਹੀ ਸਪੇਸਿਸ ਦਾ ਬਣਿਆ ਹੋਇਆ, 12 ਫੁੱਟ ਬਾਈ 13 ਫੁੱਟ ਦਾ ਬਣਿਆ ਹੋਇਆ। ਸੋ ਇਹਦੇ ਵਿੱਚ ਵੀ ਆਪਾਂ ਜਿਹੜਾ ਹੈਗਾ ਵਾਰਡਰੋਬ ਵਿੱਚ ਮਿਲਣ ਜਾ ਰਿਹਾ ਆਪਾਂ ਨੂੰ। ਇਸ ਤੋਂ ਬਾਅਦ ਆਪਾਂ ਇਹਦਾ ਅਟੈਚ ਵਾਸ਼ਰੂਮ ਦੇਖਦੇ ਹਾਂ। ਇਹਦੇ ਵਿੱਚ ਵੀ ਸੋਹਣੀ ਸੈਨਟਰੀ ਦਾ ਕੰਮ ਹੋਇਆ ਪਿਆ, ਚੰਗੀ ਜਿਹੜੀਆਂ ਸ਼ੀਟਾਂ ਲੱਗੀਆਂ ਹੋਈਆਂ ਨੇ। ਫਿਰ ਆਪਾਂ ਹੁਣ ਬਾਹਰ ਜਾ ਕੇ ਆਪਾਂ ਫਸਟ ਫਲੋਰ 'ਤੇ ਚੱਲਦੇ ਹਾਂ। ਫਸਟ ਫਲੋਰ ਦੇ ਉੱਪਰ ਕੀ ਕੁਝ ਬਣਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਪੌੜੀਆਂ ਰਾਹੀਂ ਆਪਾਂ ਉੱਪਰ ਚੱਲਦੇ ਹਾਂ। ਉੱਪਰ ਇੱਕ ਬੈੱਡਰੂਮ, ਅਟੈਚ ਵਾਸ਼ਰੂਮ, ਲੌਬੀ ਦੇ ਵਿੱਚ ਕਿਚਨ ਬਣੀ ਹੋਈ ਹੈ। ਸਾਰਾ ਕੁਛ ਜਿਹੜਾ ਉਹਦੇ ਵਿੱਚ ਬਣਿਆ ਹੋਇਆ ਤੁਹਾਨੂੰ ਦਿਖਾਉਂਦੇ ਹਾਂ। ਐਂਟਰਸ ਗੇਟ ਖੋਲ੍ਹਿਆ, ਲੌਬੀ ਦੇ ਵਿੱਚ ਆਏ ਆਪਾਂ। ਪਹਿਲਾ ਡੋਰ ਮਿਲਿਆ ਮਾਈਕਾ ਵਰਕ, ਫਿਰ ਲੌਬੀ ਦੇ ਵਿੱਚ ਫਿਰ ਵਾਈਟ ਗ੍ਰੇ ਕੰਬੀਨੇਸ਼ਨ ਦੀ ਕਿਚਨ ਬਣੀ ਹੋਈ ਆ। ਦੋ ਫੈਮਲੀਆਂ ਲਈ ਇਹ ਸਫੀਸ਼ੀਐਂਟ ਜਿਹੜੀ ਕੋਠੀ ਹੋ ਸਕਦੀ ਆ। ਤੁਸੀਂ ਇੱਥੇ ਵਾਸ਼ ਬੇਸਿਨ ਦੇਖੋ, ਨਾਲ ਹੀ ਪਹਿਲਾ ਬੈੱਡਰੂਮ ਅਤੇ ਇਹ ਵੀ ਸਪੇਸ ਖੁੱਲ੍ਹੀ ਵਾਲਾ ਬੈੱਡਰੂਮ ਹੈ। ਇਹਦੇ ਅੰਦਰ ਵੀ ਤੁਸੀਂ ਮਤਲਬ ਇੱਕ ਸੀਟਿੰਗ ਅਲੱਗ ਤੋਂ ਲਾ ਸਕਦੇ ਹੋ ਬੈੱਡ ਲਾ ਕੇ, ਇੰਨੀ ਵਧੀਆ ਸਪੇਸ ਹੈ ਇਹਦੇ ਅੰਦਰ। ਸੋ ਬਹੁਤ ਵਧੀਆ ਤਰੀਕੇ ਦਾ ਮਟੀਰੀਅਲ ਲੱਗਿਆ ਹੋਇਆ। ਸੋ ਨਾਲ ਹੀ ਇਹਦੇ ਅਟੈਚ ਵਾਸ਼ਰੂਮ ਹੈ। ਇਹ ਵੀ ਸੀਲਿੰਗ ਟੱਚ ਜਿਹੜੀ ਟਾਈਲ ਵਰਕ ਹੋਇਆ ਵਿਆ, ਸੋਹਣਾ ਕੰਮ ਹੋਇਆ। ਸਿਰਫ ਆਪਣੇ ਲਈ ਬਣਾਈ ਸੀ, ਕੁਝ ਮਜਬੂਰੀਆਂ ਕਾਰਨ ਜਿਹੜੀ ਇਹ ਕੋਠੀ ਸੇਲ ਕਰਨੀ ਪੈ ਰਹੀ ਆ, ਤੁਹਾਨੂੰ ਦੱਸਿਆ ਹੀ ਆ। ਸੋ ਇਹਦੇ ਵਿੱਚ ਕੋਈ ਮਾੜਾ ਮਟੀਰੀਅਲ ਨਹੀਂ ਲੱਗਿਆ ਹੋਇਆ। ਕਿਸੇ ਨੇ ਵੀ ਇਹ ਕੋਠੀ ਦੀ ਪੂਰੀ ਡਿਟੇਲ ਲੈਣੀ ਆ ਜਾਂ ਕੋਠੀ ਖਰੀਦਣੀ ਆ ਤਾਂ ਆਪਣਾ ਨੰਬਰ ਸਕਰੀਨ 'ਤੇ ਚੱਲ ਰਿਹਾ, ਤੁਸੀਂ ਕੰਟੈਕਟ ਕਰ ਸਕਦੇ ਹੋ। Easy Deal Service ਤੁਹਾਡੇ ਹਰ ਇੱਕ ਕੰਮ ਦੇ ਵਿੱਚ ਸਾਥ ਦੇਊਗੀ। ਤੁਸੀਂ ਕੋਈ ਵੀ ਕਿਸੇ ਪ੍ਰਕਾਰ ਦੀ ਪ੍ਰਾਪਰਟੀ ਲੈਣੀ ਆ ਤਾਂ ਤੁਸੀਂ ਸਾਡੇ ਨਾਲ Easy Deal Service ਨਾਲ ਸੰਪਰਕ ਕਰ ਸਕਦੇ ਹੋ ਦਿੱਤੇ ਗਏ ਨੰਬਰਾਂ ਦੇ ਉੱਤੇ। ਸੋ ਇਸ ਟਾਈਪ ਦੀ ਜਿਹੜੀ ਇਹ ਕੋਠੀ ਸੀਗੀ, ਅਗਲੀ ਵੀਡੀਓ ਦੇ ਵਿੱਚ ਜਲਦੀ ਮਿਲਾਂਗੇ। ਧੰਨਵਾਦ।